ਕਿਉਂਕਿ ਇਹ ਜਾਗੇ ਹੋਏ ਸਾਰੇ ਨੌਜਵਾਨ ਸਾਥੀ ਨੇ ਔਰ ਮੈਨੂੰ ਲੱਗਦਾ ਪੜ੍ਹੀਆਂ ਲਿਖੀਆਂ ਸਾਡੀਆਂ ਮਾਤਾਵਾਂ ਭੈਣਾਂ ਵੀ ਬੈਠੀਆਂ ਨੇ। ਸੋ ਐਜੂਕੇਸ਼ਨ ਸਾਡੇ ਲਈ ਬਹੁਤ ਜ਼ਰੂਰੀ ਹੈ, ਸਿੱਖਿਆ ਸਾਡੇ ਲਈ ਬਹੁਤ ਜ਼ਰੂਰੀ ਹੈ। ਜੇ ਸਾਡੇ ਬੱਚੇ ਪੜ੍ਹ ਲਿਖ ਜਾਣਗੇ ਤਾਂ ਕਿਤੇ ਨਾ ਕਿਤੇ ਅਸੀਂ ਸਰਕਾਰੀ ਨੌਕਰੀਆਂ ਵੱਲ ਨੂੰ ਵਧਾਂਗੇ, ਅਸੀਂ ਅਫਸਰਸ਼ਾਹੀ ਵੱਲ ਨੂੰ ਵਧਾਂਗੇ, ਅਸੀਂ ਲੀਡਰਸ਼ਿਪ ਕਰਾਂਗੇ। ਸਾਡੇ ਚੋਂ ਹੀ ਬਹੁਤ ਸਾਰੇ ਬੱਚੇ ਆਗੂ ਬਣਨਗੇ, ਐਮਐਲਏ ਬਣ ਸਕਦੇ ਨੇ, ਬਲਾਕ ਸੰਮਤੀ ਮੈਂਬਰ ਬਣ ਸਕਦੇ ਨੇ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣ ਸਕਦੇ ਨੇ, ਸਰਪੰਚੀ ਕਰ ਸਕਦੇ ਨੇ ਪਿੰਡ ਦੀ। ਪਰ ਜੇ ਤੁਹਾਡੇ ਕੋਲ ਸੂਝ-ਬੂਝ ਹੋਊਗੀ, ਜੇ ਤੁਹਾਡੇ ਕੋਲ ਪੜ੍ਹਾਈ ਲਿਖਾਈ ਹੋਊਗੀ ਤਾਂ ਕਰਕੇ। ਮੈਂ ਅੱਜ ਭਗਵਾਨ ਵਾਲਮੀਕੀ ਜੀ ਮਹਾਰਾਜ ਦੇ ਪ੍ਰਗਟ ਦਿਵਸ ਤੇ ਤੁਹਾਨੂੰ ਸਿਰਫ ਇੱਕ ਛੋਟਾ ਜਿਹਾ ਸੁਨੇਹਾ ਹੀ ਦੇਣਾ ਚਾਹੁੰਦਾ ਕਿ ਜਿਸ ਤਰ੍ਹਾਂ ਭਗਵਾਨ ਵਾਲਮੀਕੀ ਜੀ ਮਹਾਰਾਜ ਨੇ ਹੱਥ ਵਿੱਚ ਫੜੀ ਕਲਮ, ਆਪਾਂ ਉਧਰ ਨੂੰ ਹੁਣ ਜ਼ਿਆਦਾ ਜਾਣਾ, ਕਿਉਂਕਿ ਸਾਡਾ ਸਮਾਜ ਨਾ ਤਾਂ ਸਮਾਜਿਕ ਤੌਰ ਤੇ ਜੁੜ ਪਾਇਆ, ਨਾ ਆਰਥਿਕ ਤੌਰ ਤੇ ਤਕੜਾ ਹੋ ਪਾਇਆ ਔਰ ਨਾ ਹੀ ਅਸੀਂ ਰਾਜਨੀਤੀ 'ਚ ਤਕੜੇ ਹੋ ਪਾਏ। ਪੜ੍ਹੇ ਲਿਖੇ ਨਾ ਹੋਣ ਕਰਕੇ ਤੁਹਾਡੀ ਕਮਾਂਡ ਜਿਹੜੀ ਹੈ ਉਹ ਅਨਪੜ੍ਹ ਲੋਕਾਂ ਦੇ ਹੱਥ ਦਿੱਤੀ ਜਾਂਦੀ ਰਹੀ ਹੈ, ਜਿਹਦੇ ਕਰਕੇ ਸਾਡੇ ਐਸਸੀ ਭਾਈਚਾਰੇ ਨੂੰ ਬਹੁਤ ਵੱਡਾ ਨੁਕਸਾਨ ਉਠਾਉਣਾ ਪਿਆ। ਕਿਉਂਕਿ ਜੇ ਤੁਹਾਡੇ ਚੋਂ ਹੀ ਸਾਡੇ ਬੀਬੀਆਂ, ਮਾਤਾਵਾਂ, ਭੈਣਾਂ, ਬੱਚੀਆਂ ਬੈਠੀਆਂ ਨੇ ਜਾਂ ਨੌਜਵਾਨ ਬੈਠੇ ਨੇ, ਜੇ ਇਹ ਪੜ੍ਹੇ ਲਿਖੇ ਹੋਣ ਤਾਂ ਇਹ ਆਪਣੇ ਪਿੰਡ ਬਾਰੇ ਸੋਚਣਗੇ, ਆਪਣੇ ਪਿੰਡ ਦੀ ਵਿਕਾਸ ਦੇ ਲਈ ਸੋਚਣਗੇ, ਸਾਡੇ ਨੌਜਵਾਨ ਬੱਚੇ ਬੱਚੀਆਂ ਦੀ ਪੜ੍ਹਾਈ ਲਿਖਾਈ ਲਈ ਸੋਚਣਗੇ, ਉਹਨਾਂ ਦੇ ਰੁਜ਼ਗਾਰ ਦੇ ਲਈ ਸੋਚਣਗੇ। ਲੇਕਿਨ ਜੇ ਪੜ੍ਹਾਈ ਲਿਖਾਈ ਨਹੀਂ ਤਾਂ ਅਸੀਂ ਕੁਝ ਨਹੀਂ ਸੋਚਣਾ। ਸਾਡੇ ਉੱਤੇ ਜਿਵੇਂ ਦੇ ਮਰਜ਼ੀ ਲੀਡਰ ਥੋਪ ਦੋ ਲਿਆ ਕੇ, ਜਿਵੇਂ ਦੇ ਮਰਜ਼ੀ ਲੀਡਰ ਬਿਠਾ ਦੋ ਲਿਆ ਕੇ, ਅਸੀਂ ਚੁੱਪ ਕਰਕੇ ਵੋਟਾਂ ਉਹਨਾਂ ਨੂੰ ਪਾਈ ਜਾਣਾ, ਕਿਉਂਕਿ ਪੜ੍ਹੇ ਨਹੀਂ ਅਸੀਂ। ਅਸੀਂ ਅੱਜ ਤੱਕ ਆਪਣੇ ਹਲਕੇ ਦੇ ਜਿਹੜੇ ਐਮਐਲਏ, ਐਮਪੀ ਬਣ ਬਣ ਬਣਾ ਬਣਾ ਭੇਜੇ ਨੇ, ਅਸੀਂ ਅਸੀਂ ਕਹਿੰਦੇ ਆ ਵੀ ਸਾਡੀ ਗਲੀ ਬਣਾ ਦੇ, ਸਾਡੀ ਨਾਲੀ ਬਣਾ ਦੇ, ਲੇਕਿਨ ਕਿਸੇ ਨੇ ਨਹੀਂ ਅੱਜ ਤੱਕ ਪਿੰਡਾਂ 'ਚੋਂ ਆਵਾਜ਼ ਉਠਾਈ ਕਿ ਸਾਡੇ ਹਰਿਆਊ ਖੁਰਦ ਦੇ ਬੱਚੇ ਕੋਈ ਗ੍ਰੈਜੂਏਟ ਪਾਸ ਹੈ, ਕੋਈ ਪੋਸਟ ਗ੍ਰੈਜੂਏਟ ਪਾਸ ਹੈ, ਕੋਈ ਪੀਐਚਡੀ ਕਰ ਰਿਹਾ ਹੈ ਜਾਂ ਕੁਝ ਹੋਰ ਪੜ੍ਹਾਈ ਲਿਖਾਈ ਕਰਕੇ ਬੇਰੁਜ਼ਗਾਰ ਬੈਠਾ, ਵੀ ਭਾਈ ਸਾਡੇ ਪਿੰਡ ਦੇ ਲੋਕਾਂ ਨੂੰ, ਸਾਡੀਆਂ ਬੱਚੀਆਂ ਨੂੰ, ਸਾਡੇ ਬੱਚਿਆਂ ਨੂੰ ਕਿੰਨੀਆਂ ਕੁ ਨੌਕਰੀਆਂ ਦੇਤੀਆਂ ਤੁਸੀਂ? ਜਦੋਂ ਤੱਕ ਇਹ ਸਵਾਲ ਜਵਾਬ ਨਹੀਂ ਕਰਦੇ, ਤੁਹਾਡੇ ਉੱਤੇ ਇਹੋ ਜਿਹੇ ਲੋਕ ਥੋਪੇ ਜਾਣਗੇ, ਤੁਹਾਡੇ ਲੀਡਰ ਇਹੋ ਜਿਹੇ ਲੋਕ ਬਣਾਏ ਜਾਣਗੇ ਜਿਹੜੇ ਤੁਹਾਨੂੰ ਤਾਂ ਬਰਬਾਦ ਕਰਨਗੇ ਹੀ, ਤੁਹਾਡੇ ਇਲਾਕੇ ਨੂੰ ਬਰਬਾਦ ਕਰਨਗੇ, ਤੁਹਾਡੇ ਜ਼ਿਲ੍ਹੇ ਨੂੰ, ਤੁਹਾਡੇ ਪੂਰੇ ਸਟੇਟ ਨੂੰ ਬਰਬਾਦ ਕਰਨਗੇ। ਸੋ ਅੱਜ ਸੋਚਣ ਦੀ ਲੋੜ ਹੈ ਕਿ ਪੜ੍ਹਾਈ ਲਿਖਾਈ ਸਾਡੇ ਲਈ ਬਹੁਤ ਮਸਟ ਹੈ, ਬਹੁਤ ਜ਼ਰੂਰੀ ਹੈ।